ਜੀ ਕਹਿੰਦੇ ਨੇ ਹਨੇਰੀ ਆ ਚੁੱਕੀ ਆ, ਮੌਸਮ ਪੂਰਾ ਖਰਾਬ ਹੋ ਚੁੱਕਿਆ। ਦੇਖੋ ਕਹਿੰਦੇ ਮੌਸਮ ਹੋ ਚੁੱਕਿਆ ਹਨੇਰੀ ਵਾਲਾ ਪੂਰਾ। ਦੇਖੋ ਕਹਿੰਦੇ ਫੁੱਲ ਹਨੇਰੀ ਆਉਣ ਵਾਲੀ ਹੈ, ਧਿਆਨ।
ਚੀਨਾ ਹਰੀ ਗੱਛ ਵਾਲਾ ਕਬੂਤਰ ਕੱਟਿਆ ਹੋਇਆ ਭਾਈ। ਉਹ ਚੀਨਾ ਹਰੀ ਗੱਛ ਵਾਲਾ ਕੱਟਿਆ ਹੋਇਆ ਉਧਰ ਬਹਿੰਦਾ। ਚੀਨਾ ਹਰੀ ਗੱਛ ਵਾਲਾ ਕੱਟਿਆ ਹੋਇਆ।
ਲਓ ਜੀ, ਕਹਿੰਦੇ ਹਨੇਰੀ ਆ ਚੁੱਕੀ ਹੈ ਪੂਰੀ ਫੁੱਲ।
ਅੱਛਾ, ਬੈਠਾ ਗਿਆ ਹੁਣ।
ਛਤਰੀ ਲਾ ਲਓ ਛਤਰੀ।
ਓ ਚਲੋ, ਓ ਚਲੋ।
ਥੱਲੇ ਹੋ ਜਾ, ਥੱਲੇ ਹੋ ਜਾ, ਥੱਲੇ ਹੋ ਜਾ। ਤੇਰੀ ਭੈਣ ਨੇਰੀ ਆ ਗਈ ਆ।
ਆ ਦੇਖੋ ਕਹਿੰਦੇ ਆ ਕੀ ਹੋ ਗਿਆ।
ਓਏ ਇਹ ਆ ਕੀ ਆ ਗਿਆ?
ਮੇਲਾ ਲੁੱਟ ਗਿਆ।
ਲਓ ਜੀ,
ਲੁੱਟ ਲਿਆ ਮੇਲਾ।
ਲਾਂਗੀ ਲਾਂਗੀ ਸਾਈਡ ਤੋਂ।
ਦੇਖੋ ਕਹਿੰਦੇ
ਲਾਂਗੀ ਐ ਵੀ ਸਕੂਲ ਲਾਂਗੀ।
ਕਹਿੰਦੇ ਆ ਕੀ ਹੋ ਗਿਆ।
ਥੱਲੇ ਚੱਲ ਤਾਂ ਹਨੇਰੀ ਕਿੰਨੀ ਆ ਗਈ, ਚੱਲ ਥੱਲੇ ਬਾਹਰ ਜਾਈ ਜਾ, ਹਨੇਰੀ ਲੰਘ ਜਾ, ਭਾਜਾ ਦੇਖ ਕਿੰਨਾ ਆ ਗਿਆ ਤਾਂ। ਆਪੀ ਵਾਲਾ ਕਿੱਥੇ?
ਵੈਸੇ।